ਹਾਂਜੀ ਹਾਂਜੀ ਮੈਂ ਕਹਿੰਦੇ ਹਾਂ ਕਿ ਸਤਿ ਸ਼੍ਰੀ ਅਕਾਲ ਠੀਕ ਠਾਕ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਵਧੀਆ ਠੀਕ ਠਾਕ ਮੈਂ ਕਹਿੰਦਾ ਕਿ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ ਅੱਛਾ ਤੇ ਉਹ ਰਾਕੇਟ ਡਿੱਗਾ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੋ ਉੱਥੇ ਹੀ ਵੇਖਿਆ ਤੇ ਉਹ ਉਹ ਦੀ ਨਾਲ ਸਾਡੀ ਪੜੀ ਲੱਗਦੀ ਐ ਨਾ ਉਹ ਲੈ ਕੇ ਚੁੱਕੇ ਉਹ ਕਿਦਾਂ ਲੈ ਗਏ ਠੀਕ ਹੈ ਭਾਈ ਗੱਲ ਇਤਰਾ ਗਲਤ ਚੰਗੀ ਥੋੜੀ ਐ ਦੱਸੋ ਹਣਾ ਨਹੀਂ ਇਹ ਤਾਂ ਗਲਤ ਹੈ ਇਹ ਦੇਖ ਤੁਮ ਦੀ ਗੱਲ ਹੈ ਹੁਣ ਮੰਨ ਲਓ ਕੱਲ ਉਹਨਾਂ ਦੇ ਬੜੀ ਦੇਖ ਸਕਦਾ ਸਾਡੀ ਦੇਖਿਆ ਸਾਡਾ ਹੀ ਨਾ ਹਾਂ ਉਹ ਸਾਡਾ ਹੀ ਬਣਦਾ ਸੀ ਹਾਂ ਤੇ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾ ਨੂੰ ਉਹਨਾਂ ਨੇ 파ਟੀ ਪੂਟੀ ਕੀਤੀ ਉਹ ਤੇ ਆਪਣੀ ਮੰਭੀ ਤੇਈ ਤੇ ਤੁਹਾਨੂੰ ਸਭ ਨੇ ਮੈਂ ਵੇਖਣ ਦਿਆਂ ਹਾਂ ਮੈਂ ਕਿਹਾ ਪੀਛਾ ਚੰਗਾ ਕੰਮੀ ਤਸ ਇਹ ਸਾਹਮਣੇ ਕਵਾੜੀ ਆਇਆ ਤੇ ਲੈ ਜਾ ਇਹ ਉਹਦਾ ਸਾਡਾ ਹੀ ਬਣਦਾ ਸੀ ਹਾਂ ਨਹੀਂ ਇਹ ਗੱਲ ਰੱਖਾਂਗੇ ਇਹਨੂੰ ਹੁਣ ਕੇ ਅੱਗੇ ਵਧਾਵਾਂਗੇ ਥੋੜਾ ਜਿਹਾ ਮੌਤਬਰ ਬੰਦਿਆਂ ਦੇ ਨਾਲ ਬੰਦੀ ਘਟੀ ਕਰ ਲੂ ਤੁਸੀਂ ਹਾਂ ਵੀ ਹੋਣਾ ਚਾਹੀਦਾ ਜੇ ਦੀ ਪੜੀ ਡਿੱਗਾ ਵੀ ਉਹਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈ ਜਾਂਦਾ ਬਈ ਫਿਰ ਇਹਦਾ ਚੁੱਕੜਾ ਤੇ ਚੋਰੀ ਹੋ ਗਈ ਹੈ ਹਾਂ ਤੇ ਇਸ ਕਰਕੇ ਨਾ ਤੁਸੀਂ ਆਪਣੀ ਰਾਖੀ ਰੱਖੋ ਨਾ ਤੁਸੀਂ ਤੇ ਘਰੇ ਸੌ ਜਾਂਦੇ ਜੇ ਤੇ ਉਹ ਕਿ ਧਿਆਨ ਰੱਖਦੇ ਤੇ ਉਹ ਨਹੀਂ ਨਹੀਂ ਹੁਣ ਉਦਣ ਤੇ ਉੱਥੇ ਹੀ ਪੜੀ ਜੀਆਂ ਹਾਂ ਹਾਂ ਸਾਰਾ ਸਾਰੇ ਪਰ ਸਿਰ ਤੇ ਧਿਆਨ ਕੋਪਣਾ ਹਾਂ ਨਹੀਂ ਉਹ ਉੱਥੇ ਉੱਥੇ ਹੀ ਰਿੰਦੇ ਆ ਤੇ ਉੱਥੇ ਵੇਚਦੇ ਰਿੰਦੇ ਆ ਡਿੱਗਾ ਬੰਦੇ ਕਿ ਡਿੱਗਣ ਉਹ ਤੋਂ ਉਹਦਾ ਹੀ ਪੁੱਛ ਲਓਗੇ ਭਾਰੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਜੀ ਉਹਦੋਂ ਡਿੱਗਾ ਉਹ ਤੋਵਾ ਪਿਆ ਸਾੜੀ ਪੜੀ ਜੇ ਸਬੂਤ ਆ ਪੂਰਾ ਤੋਵਾ ਸਾੜੀ ਸੁੱਟ ਤੋਵਾ ਸਾੜੀ ਪੜੀ ਜੇ ਬਹਿ ਗਿਆ ਤੇ ਚੁੱਕ ਕਿਉਂ ਲੈ ਕੇ ਦੱਸ ਅਹੀਂ ਤੇ ਵੇਖਣ ਰੇ ਰਾਤੀ ਵੇਖੇ ਹੀ ਆਉਣ ਦੇ ਹੀ ਦੋ ਤਿੰਨ ਥੱਲੇ ਨੂੰ ਪਰ ਪਤਾ ਨਹੀਂ ਕੀ ਗੱਲ ਨੂੰ ਲੰਘੇ ਗਾਂ ਹੀ ਅੱਗੇ ਤੇ ਅਹੀਂ ਤੇ ਬੰਦਿਆ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੀਤਾ ਬੀਤਾ ਬੀਤਾ ਜਿਹੜਾ ਸਾੜੀ ਪੜੀ ਜੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜਣ ਦੇ ਟਾਂਗੇ ਢੁੱਗੇ ਜੇ ਆਹੋ ਤੇ ਉੱਥੇ ਰੱਖੀ ਰੱਖੋ ਤੁਸੀਂ ਆਪਣੀ ਬਾਸ ਜੀ ਲੈ ਕੇ ਲੋੜ ਪਈ ਨਹੀਂ ਮਾ ਨਾ ਉਹ ਦੌੜ ਦੌੜਾ ਹੀ ਚੱਲ ਲੈ ਲਈ ਲੁੱਟ ਲੋ ਹੂੰ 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 ਹਾਂ ਤੇ ਕੱਲ ਉਹਨਾਂ ਦਾ ਬੰਬੀ ਤੇ ਆਪਣਾ ਉਹ ਵਾਵਾ ਮਹਿੰਗਾ ਵਿਕਿਆ ਉਹਨਾਂ ਤਾਂ ਲੋਹੇ ਬੜਾ ਮਹਿੰਗਾ ਤੇ ਲੋਹਾ ਕਿੰਨੇ ਬੜਾ ਵਧੀਆ ਹੀ ਉਹਦਾ ਅਭੀ ਜੋ ਪੁਰਜੇ ਪਰਜੇ ਬੜੇ ਹੁੰਦੇ ਨੇ ਤਾਂਬੇ ਤੋਂ ਬਣਦੇ ਵਿੱਚ ਤਾਂਬੇ ਦੇ ਬਣਦੇ ਹੁੰਦੇ ਉਹਦੇ ਕੱਲ ਉਹਨਾਂ ਪੂਰੀ ਮਹਿਫਲ ਆਈ ਸੀ ਇੱਥੇ ਹੂੰ ਹੂੰ ਤੇ ਪਰ ਗੱਲ ਮਾੜੀ ਆ ਦੇਖੋ ਜਿਤਨਾ ਵੀ ਆ ਨਾ ਨਹੀਂ ਇਹ ਤਾਂ ਗੱਲ ਹਾਂ ਕਦੇ ਭਾਈ ਚਾਂਸ ਕਰਕੇ ਸਾਈਂ ਜਦੋਂ ਮੈਂ ਪਹਿਲੀ ਸੈਨਾ ਹੁਣ ਚਰਨੂਦ ਚੋਕ ਕੇ ਲੈ ਗਏ ਸੀ ਸਾਨੂੰ ਦੱਸਿਆ ਦੂਜਿਆਂ ਨੇ ਲੱਗੇ ਜਿਹੜੇ ਦੁਨੀਆ ਚ ਪੜੀ ਦਾ ਹਾਂ ਉਹਦੇ ਕਿ ਭਾਈ ਤੁਹਾਡੀ ਪਹਿਲੀ ਜਿਹੜੀ ਡਿੱਗਾ ਆ ਤੇ ਉਹ ਲੈ ਗਏ ਚੋਕ ਜਿਹੜਾ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੂਣਾ ਮੈਂ ਮਤਲਬ ਮਲ ਜਿਤਨਾ ਮੇਰੀ ਪਹਿਲੀ ਠੇਕੇ ਤੇ ਹੁਣ ਆਹੋ ਹਾਂ ਲੇ ਵੀ ਆ ਹਾਂ ਹਾਂ ਉਹ ਦਾ ਮੇਰਾ ਹੋਊਗਾ ਕਿ ਉਹ ਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ ਦੇਖੋ ਬੰਦਾ ਤੇ ਠੇਕੇ ਵਾਲੇ ਰਹੀ ਆ ਹੁਣ ਜਿਹੜਾ ਬੌਂਡ ਆ ਜਿਹੜਾ ਮਿਹਨਤ ਕਰ ਰਿਹਾ ਆ ਹਾਂ ਤੇ ਜੋ ਤੁਸੀਂ ਤਾਂ ਉਹ ਥੋੜੀ ਬੀਜਿਆ ਥੋੜੀ ਹੁੰਨੇ ਉਹਨੇ ਮਿਹਨਤ ਥੋੜੀ ਕੀਤੀ ਉਹਦੇ ਚ ਕੋਈ ਬੀਜਿਆ ਥੋੜੀ ਕਿਸ ਤਰ੍ਹਾਂ ਕੇ ਪ੍ਰਯੋਗ ਪਿਆ ਦੇ ਚ ਉਹ ਜਿਹੜਾ ਜਿਹੜੂ ਉਗੂ ਉਹਦੀ ਉਹਦੀ ਹੈ ਨਾ ਜਿਹੜੂ ਤੁਹਾਡੇ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵੈਸੇ ਅੱਦਾ ਅੱਦਾ ਕਰ ਸਕਦੇ ਹੋ ਚਲੋ ਉਹਦਾ ਵੀ ਕੁਛ ਨਾ ਕੁਛ ਬੰਦਾ ਹੀ ਹੈ ਵਿਚਾਰੇ ਦਾ ਜਿਹੜਾ ਉਹਦੀ ਪੈੜੀ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਲੱਗਦਾ ਫਿਰ ਥੋੜਾ ਬੁਤਾ ਚਲੋ ਇਹਨਾਂ ਤੋਂ ਇਹਨਾਂ ਦੇ ਹੋ ਸਕਦਾ ਚਲੋ ਅੱਦਾ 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 ਕਰ ਸਕਦੇ ਹਾਂ ਹਾਂ ਪਰਾਇ ਦਾ ਇਤਨਾ ਚੋਕੇ ਲੈਣਾ ਤੇ ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫੇ ਕਾਗਜ਼ੀ ਕੋਈ ਲਿਖਣਾ ਪਊਗਾ ਦਾ ਜੇ ਮੰਨ ਲਓ ਵੀ ਇਕਰਾਂ ਦੇ ਕੋਈ ਰੈਕਡ ਨੂੰ ਦੇਖਦਾ ਪਾਣੀ ਰੋਹ ਛੋਟਾ ਲੱਗ ਜਾਂਦੇ ਇੱਥੇ ਹੁਣ ਲਾਈ ਲੱਗੀ ਤਾਂ ਦੇ ਗੰਡੇ ਆ ਆਹੋ ਜੀ ਕਿ ਹੁਣ ਗਾਂ ਤੋਂ ਲਿਖਿਆ ਕਰਾਂਗੇ ਨਾ ਫਿਰ ਡਰੋਨ ਚੀਰ ਕੇ ਛੋਟੇ ਜਿਹੇ ਉਹਨਾਂ ਦਾ ਨਹੀਂ ਮਿਲਦਾ ਕੁਝ ਵੀ ਆਲੇ ਦੁਜੀ ਆ ਨਾ ਕੋੜੇ ਰਾਂ ਦੇ ਜੇ ਨਾ ਮਿਲੰਦੇ ਹਾਂ ਇਹਦਾ ਭਾਵਾ ਇਹ ਹਜੇ 20 25 25 ਕਿਲੋ ਦੇ ਆ ਤੇ ਬਹੁਤ ਮਹਿੰਗੇ ਵਿਕਦੇ ਆ ਹੂੰ ਉਹ ਤੇ ਕਵਾੜੀ ਇੱਥੇ ਹੁਣ ਪੈੜੀਆਂ ਵਿੱਚ ਤੁਰੇ ਫਿਰਦੇ ਆ ਤੇ ਸਾਨੂੰ ਕੋਈ ਵੇਚੇ ਉਦੋਂ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪਹਿਲਾਂ ਨਿਸਾਨ ਪੂਰਾ ਵੇਚ ਤੇ ਹੁਣ ਕਹਿੰਦੇ ਨੇ ਰਾਕੇਟ ਵੇਚ ਹਾਂ ਪੂਰਾ ਉਹ ਕਾਦੇ ਹੰਡੇ ਉਥੇ ਬੰਬ ਵੇਚ ਲੋ ਰਾਕੇਟ ਵੇਚ ਲੋ ਹੂੰ ਹੂੰ ਡਰੋਨ ਵੇਚ ਲੋ ਐਸਾਂ ਕਰਕੇ ਸਲਕੋ ਮੜੇ ਹੱਤੇ ਹਾਂ ਹਾਂ ਚਲੋ ਫਿਰ ਦੱਸਿਓ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ ਜੇ ਕੋਈ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸ ਦਿਓ ਜੀ ਕੋਈ ਗੱਲ ਹਾਂ ਨਹੀਂ ਨਹੀਂ ਕਰਾਂਗੇ ਇਤਨਾ ਥੋੜੀ ਜਿਹੀ ਇੰਚਾਲ ਜੇ ਹੋਵੇ ਕੱਲ ਨੂੰ ਫੇਰ ਹੈ ਨਾ ਹੋਰ ਇੱਥੇ ਕਰਾਂਗੇ ਤਾਂ ਤੇ ਦੀ ਗੱਲ ਕਰਨੀ ਪੈਣੀ ਹੁਣ ਤੁਸੀਂ ਹਾਂਜੀ ਠੀਕ ਹੈ ਹਾਂਜੀ ਹਾਂਜੀ ਮੈਂ ਕਹਿਣ ਦਿਆਂ ਕਿ ਸਤਿ ਸ਼੍ਰੀ ਅਕਾਲ ਠੀਕ ਠਾਕ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਵਧੀਆ ਠੀਕ ਸਰ ਮੈਂ ਕਹਿੰਦਾ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ ਅੱਛਾ ਤੇ ਉਹ ਰਾਕਟ ਡਿੱਗਾ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੋ ਉੱਥੇ ਅਸੀਂ ਵੇਖਿਆ ਤੇ ਉਹ ਉਹ ਜਿਹੜਾ ਨਾ ਅਸਲ ਸਾਡੇ ਪੜੀ ਲੱਗਦੀ ਐ ਨਾ ਉਹ ਲੱਗੇ ਚੁੱਕੇ ਉਹ ਕਿਦਾਂ ਲੱਗੇ ਸਹੀ ਗੱਲ ਇਤਰਾ ਗਲਤ ਚੰਗੀ ਥੋੜੀ ਐ ਦੱਸੋ ਹਣਾ ਨਹੀਂ ਇਹ ਤਾਂ ਗਲਤ ਇਹ ਕਿਸਮ ਦੀ ਗੱਲ ਐ ਹਣਾ ਮੰਨ ਲਓ ਕੱਲ ਉਹਨਾਂ ਦੇ ਬੜੀ ਦੇਖ ਸਕਦਾ ਸਾਡੀ ਜਿ ਦੇਖਦਾ ਸਾਡਾ ਹੀ ਨਾ ਹਾਂ ਉਸ ਦਾ ਦਾ ਹੀ ਬਣਦਾ ਤੇ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾਂ ਨੂੰ ਉਹਨਾਂ 파ਟੀ ਪੂਟੀ ਕੀਤੀ ਉਹ ਤੇ ਆਪਣੀ ਬੰਬੀ ਤੇ ਤੁਹਾਨੂੰ ਸਭ ਮੈਂ ਵੇਖਣ ਦੇ ਆ ਮੈਂ ਕਿਹਾ ਪੰਜਾਬ ਚੰਗਾ ਕੰਮ ਇਸ ਨਹੀਂ ਇਹ ਸਾਹਮਣੇ ਕਬਾੜੀ ਆਇਆ ਤਾਂ ਲੈ ਜਾ ਇਹ ਉਹਦਾ ਤੁਹਾਡਾ ਬਣਦਾ ਸੀ ਹਾਂ ਨਹੀਂ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਬਤਾਵਾਂਗੇ ਥੋੜਾ ਜਿਹਾ ਮੌਤਬਰ ਬੰਦਿਆਂ ਦੇ ਨਾਲ ਬੰਦੇ ਇਕੱਠੇ ਕਰ ਲਓ ਤੁਸੀਂ ਹਾਂ ਵੀ ਹੋਣਾ ਚਾਹੀਦਾ ਜਿਹਦੀ ਪੈਣੀ ਡਿੱਗਾ ਵੀ ਉਹਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈਣਾ ਤੇ ਬਈ ਇਹਦੇ ਚੁੱਕੜਾ ਤੇ ਚੋਰੀ ਹੋ ਗਈ ਹਾਂ ਕੋਈ ਇਸ ਕਰਕੇ ਨਾ ਮੈਂ ਆਪਣੀ ਰਾਖੀ ਰੱਖੋ ਨਾ ਤੁਸੀਂ ਤੇ ਘਰੇ ਸੌ ਜਾਂਦੇ ਜੇ ਤੇ ਉਹ ਕਿ ਧਿਆਨ ਰੱਖਦੇ ਤੇ ਉਹ ਨਹੀਂ ਨਹੀਂ ਹੁਣ ਉਸ ਦਿਨ ਤੇ ਉੱਥੇ ਹੀ ਪੜੀ ਚੀ ਆ ਹਾਂ ਸਰਟ ਬਰੋ ਸਾਰੇ ਪਾਸੇ ਧਿਆਨ ਕੋ ਆਪਣਾ ਹਾਂ ਨਹੀਂ ਹੁਣ ਉੱਥੇ ਉੱਥੇ ਹੀ ਰਿੰਨੇ ਆ ਤੇ ਉੱਥੇ ਵੇਂਦੇ ਰਿੰਨੇ ਆ ਡਿੱਗਦਾ ਮੈਂ ਕਿਹੜੇ ਡਿੱਗਣ ਉਹ ਤੋਂ ਮੈਨੂੰ ਉਦਾਂ ਹੀ ਪੁੱਛ ਲਉਂਗੇ ਭਾਜੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਜੀ ਉਹ ਦਿਨ ਡਿੱਗਾ ਉਹ ਟੋਵਾ ਪਿਆ ਸਾਡੀ ਪੜੀ ਚ ਸਬੂਤ ਆ ਪੂਰਾ ਟੋਵਾ ਸਾਡੀ ਸੁੱਟ ਟੋਵਾ ਸਾਡੀ ਪੜੀ ਚ ਬਹਿ ਗਿਆ ਤੇ ਚੋਕਾ ਪੁੱਲ ਲੈ ਕੇ ਦੱਸ ਹੂੰ ਤੁਮ ਮਾਰੀ ਜੋ ਅੰਨੀ ਤੇ ਵੇਖਣ ਤੇ ਰਾਤੀ ਵੇਖੇ ਹੀ ਆਉਣ ਦੇ ਹੀ ਦੋ ਤਿੰਨ ਥੱਲੇ ਪਰ ਪਤ ਨਹੀਂ ਕੀ ਕਰੂ ਲੰਘੇ ਗਾਂ ਹੀ ਅੱਗੇ ਤੇ ਅਹੀਂ ਤੇ ਵੇਹੜਾ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੀਤਾ ਬੀਤਾ ਬੀਤਾ ਜਿਹੜੇ ਬੜਾ ਸਾਡੀ ਪੈੜੀ ਜਿਹੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜੇ ਨੇ ਟਾਂਗੇ ਢੰਗੇ ਜੇ ਆਹੋ ਤੇ ਉੱਥੇ ਰੱਖੀ ਰੱਖੋ ਤੁਸੀਂ ਆਪਣੀ ਵਾਸ ਜੀ ਲੈ ਕੇ ਗੇੜ ਵੀ ਨਹੀਂ ਮਾ ਨਾ ਉਹ ਦੌੜਦਾ ਦੌੜਦਾ ਇਸ ਕੋਲੋਂ ਚੱਲੇ ਸਹੀ ਲੁੱਟ ਲੋ ਹੂੰ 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 ਹਾਂ ਤੇ ਕੱਲ ਉਹਨਾਂ ਦਾ ਬੰਬੀ ਤੇ ਆਪਣਾ ਉਹ ਵਾਵਾ ਮਹਿੰਗਾ ਵੇਖਿਆ ਉਹਨਾਂ ਤਾਂ ਲੋਵਾਏ ਬੜਾ ਮਹਿੰਗਾ ਤੇ ਲੋਵਾ ਗਿੰਦੇ ਬੜਾ ਵਧੀਆ ਹੀ ਉਹਦਾ ਅਬ ਜੇ ਪਰਜੇ ਪਰਜੇ ਬੜੇ ਹੁੰਦੇ ਨੇ ਤਾਂ ਵੀ ਤੋਂ ਦੇ ਵਿੱਚ ਤਾਂ ਵੀ ਦੇ ਬੜੇ ਹੁੰਦੇ ਹੁੰਦੇ ਉਹਦੇ ਕੱਲੋਂ ਨਾ ਪੂਰੀ ਮਹਿਫਲ ਲਾਈ ਸੀ ਇੱਥੇ ਹੂੰ ਹੂੰ ਤੇ ਪਰ ਗੱਲ ਮਾੜੀ ਆ ਦੇਖੋ ਕਿਤਰਾ ਵੀ ਆ ਨਾ ਨਹੀਂ ਇਹ ਤਾਂ ਗੱਲ ਹਾਂ ਤੇ ਭਾਈ ਚਾਂਦ ਕਿਹਦੇ ਕਿਹਨੂੰ ਲੈਣਾ ਚਰਨੂਦ ਚੋਕੇ ਲੈ ਗਏ ਇਹ ਸਾਨੂੰ ਦੱਸਿਆ ਦੂਜਿਆਂ ਨੇ ਲੱਗੇ ਜਿਹੜੇ ਦੁਨੀਆਂ 'ਚ ਪੜੀ ਨਾ ਮਾਦੇ ਕਿ ਭਾਈ ਤੁਹਾਡੀ ਪੜੀ ਜੇ ਡੱਗਾ ਆ ਤੇ ਉਹ ਲੈ ਗਏ ਚੋਕੇ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੂ ਮੈਂ ਮਤਲਬ ਮਾਲਾ ਜਿਤਨਾ ਮੇਰੀ ਪੜੀ ਖੇਕ ਕੇ ਤੇ ਹੁਣ ਆਹੋ ਹਲੇ ਵੀ ਆ ਹਾਂ ਹਾਂ ਉਹ ਵੀ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ ਦੇਖੋ ਬੰਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ ਜਿਹੜਾ ਬੌਂਦਾ ਹੈ ਉਹਦਾ ਮਿਹਨਤ ਕਰ ਰਿਹਾ ਆ ਹੂੰ ਤੇ ਜੇ ਤੁਸੀਂ ਉਹ ਥੋੜੀ ਬੀਜਿਆ ਥੋੜੀ ਜੰਨੇ ਉਹਨੇ ਮਿਹਨਤ ਥੋੜੀ ਕੀਤੀ ਉਹਦੇ ਚ ਕੋਈ ਬੀਜਿਆ ਥੋੜੀ ਜਿਹੀ ਤਰ੍ਹਾਂ ਦੇ ਪ੍ਰਯੋਗ ਪਿਆ ਦੇ ਚ ਉਹ ਤੇ ਉਹ ਜਿਹੜਾ ਜਿਹੜੂ ਉਗੂ ਉਹ ਉਹਦੀ ਆ ਨਾ ਜਿਹੜੂ ਤੁਹਾਡੇ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵਹਿ ਅੱਦਾਂ ਦਾ ਕਰ ਸਕਦੇ ਹੋ ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ ਹੁਣ ਜਿਹੜਾ ਉਹਦੀ ਪੈੜੀ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਲਿਖਦਾ ਫਿਰ ਥੋੜਾ ਬਹੁਤਾ ਆ ਚਲੋ ਇਹਨਾਂ ਤੇ ਉਹ ਇਹਨਾਂ ਤੇ ਹੋ ਸਕਦਾ ਜਰੂਰ ਅੱਧਾ ਅੱਧਾ ਕਰ ਸਕਦਾ ਹਾਂ ਪਰ ਆਹੜਾ ਇਤਨਾ ਚੁੱਕੇ ਲੈਣਾ ਤੇ ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫੇ ਕਾਗਜ਼ੀ ਕੋਈ ਲਿਖਣਾ ਪਊਗਾ ਦਾ ਵੀ ਜੇ ਮੰਨ ਲਓ ਵੀ ਕਰਾਂ ਤੇ ਕੋਈ ਰੈਕਡੂ ਡੇਖਦਾ ਪਾਣੀ ਰੋਇ ਛੋਟਾ ਲੱਗ ਜਾਂਦੇ ਇੱਥੇ ਹੁਣ ਲਾਈ ਲੱਗੀ ਤਾਂ ਦੇ ਗੰਡੇ ਆ ਆਹੋ ਜੀ ਕਿ ਹੁਣ ਗਾਂ ਤੋਂ ਲਿਖਿਆ ਕਰਾਂਗੇ ਨਾ ਫਿਰ ਡਰਾਉਂ ਲੈ ਕੇ ਛੋਟੇ ਜਿਹੇ ਉਹਨਾਂ ਦਾ ਨਹੀਂ ਮਿਲਦਾ ਕੁਝ ਵੀ ਆਲੇ ਦੁਜੇ ਆ ਨਾ ਥੋੜੇ ਰਾਨੀ ਜੇ ਲੱਭ ਲੇ ਮੇ ਹਾਂ ਇਹਦਾ ਭਾਵ ਇਹ ਹੈ ਜੇ 20 25 25 ਕਿਲੋ ਦੇ ਆ ਤੇ ਬਹੁਤ ਮਹਿੰਗੇ ਵਿਕਦੇ ਆ ਹੂੰ ਉਹ ਰਕਵਾੜੀਏ ਚ ਹੁਣ ਪੈੜੀਆਂ ਜੀ ਤੁਰੇ ਫਿਰਦੇ ਆ ਤੇ ਸਾਨੂੰ ਕੋਈ ਵੇਚੇ ਆ ਤੋਂ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪਹਿਲਾਂ ਨਿਸਾਨਪੁਰਾ ਵੇਚ ਤੇ ਹੁਣ ਕਹਿੰਦੇ ਨੇ ਰਾਕਟ ਵੇਚ ਹਾਂ ਪੂਰਾ ਉਹ ਕਾਦੇਂ ਡੇ ਉਥੇ ਬੰਬ ਵੇਚ ਲੋ ਰਾਕਟ ਵੇਚ ਲੋ ਹੂੰ ਹੂੰ ਡਰੋਨ ਵੇਚ ਲੋ ਇਤਾਂ ਕਰਕੇ ਸਲਫੋਂ ਮਡੇ ਹਤੇ ਹਾਂ ਹਾਂ ਠੀਕ ਤੋਰ ਦੱਸੋ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ ਜੇ ਕੋਈ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸਦੇ ਜੀ ਕੋਈ ਗੱਲ ਹਾਂ ਨਹੀਂ ਨਹੀਂ ਕਰਾਂਗੇ ਇਤਾਂ ਥੋੜੀ ਜਿੰਨ ਚੱਲ ਕੋਈ ਹੋਇਆ ਕੱਲ ਨੂੰ ਫੇਰ ਹੈ ਨਾ ਹੋਰ ਇੱਥੇ ਕਰਾਂਗੇ ਤਾਂ ਤੇਰੀ ਗੱਲ ਕਰਨੀ ਪੈਣੀ ਹੁਣ ਤੁਸੀਂ ਹਾਂਜੀ ਠੀਕ ਹੈ ਹਾਂਜੀ ਓਕੇ